ਜਿਹੜੇ ਮੁੰਡੇ ਨਾਲ ਦਾਰੂ ਪੀਤੀ ਸੀ ਇਹਨੇ, ਉਹ ਕਿੱਥੇ ਪੀਤੀ ਸੀ? ਪੁਰਾਣੇ ਪੀਜੀ ਪੀਤੀ ਸੀ, ਨਵੇਂ ਪੀਜੀ ਪੀਤੀ ਸੀ? ਪਹਿਲੇ ਪੀਜੀ 'ਚ ਪੀਤੀ ਸੀਗੀ, ਜਿੱਥੇ ਮੈਂ ਗੱਡੀ ਬਾਹਰ ਲਾ ਕੇ ਖੜਾ ਸੀਗਾ, ਗਲੀ ਦੇ ਬਾਹਰ ਖੜਾ। ਇਹਦੀ ਫਰੈਂਡ ਹੈਗੀ ਸੀਗੀ ਤੇ ਉਹ ਰਾਤੀ ਆਪਾਂ ਇਧਰੋਂ ਆਏ ਆ ਇੱਥੇ, ਇੱਥੋਂ ਐ ਗਿਆ ਪਹਿਲਾਂ ਦੂਜੇ ਪੀਜੀ ਵਿੱਚ, ਜਿਹੜਾ ਇਹਦੇ ਆਹੀ ਆ law gate ਵਾਲੇ ਏਰੀਆ 'ਚ।
ਏਰੀਆ ਕਿਹੜਾ ਭਾਜੀ?
law gate ਵਾਲੇ ਏਰੀਆ 'ਚ ਇਹਦੇ ਯਾਰ ਦੋਸਤ ਕੋਈ ਮੁੰਡਾ ਹੈਗਾ ਸੋਨੂ, ਸੋਨੂ ਉਹਦਾ ਪੀਜੀ ਹੈਗਾ। ਆਪਾਂ ਪੀਂਦੇ ਪੂੰਦੇ ਪਏ ਸੀ, ਆਪਣਾ ਗੱਡੀ 'ਚ ਬਹਿ ਕੇ ਇੰਜੋਏ ਕਰਦੇ ਪਏ ਸੀਗੇ, ਠੀਕ ਹੈ। ਤੇ ਉਸ ਤੋਂ ਬਾਅਦ ਇਹਨੇ ਕਿਹਾ ਕਿ ਮੈਂ ਇੱਧਰ ਉਧਰ ਦੋਸਤ ਨੂੰ ਨਾਲ ਲੈ ਕੇ ਜਾਣਾ ਉੱਥੇ ਫਰੈਂਡ ਦੇ ਪੀਜੀ ਤੇ। ਫਿਰ ਆਪਾਂ ਗੱਡੀ ਲੈ ਕੇ ਉੱਧਰ ਗਏ, ਜਿਹੜਾ ਦੂਜਾ ਪੀਜੀ ਆ, ਅੰਦਰ ਗਲੀਆਂ ਜਿਹੀ 'ਚ ਆ ਪਰਲੇ ਪਾਸੇ ਨੂੰ, ਮਤਲਬ ਲੱਭ ਲਾਂਗੇ ਕਿਹੜਾ ਹੈਗਾ, ਇਹਨਾਂ ਨੂੰ ਆਪ ਨੂੰ ਪਤਾ ਹੋਣਾ। ਉੱਥੇ ਜਾ ਕੇ ਗਲੀ ਦੇ ਅੰਦਰ ਗੱਡੀ ਵੜੀ ਨਹੀਂ, ਕਿਉਂਕਿ ਅੱਗੇ ਵਿੱਚ ਰੇਤਾ ਦੇ ਟਿੱਲੇ ਪਏ ਸੀਗੇ, ਮਤਲਬ ਕੋਈ ਕੰਸਟਰਕਸ਼ਨ ਚੱਲਦੀ ਹੋਣੀ ਨਾ।
ਕਿੰਨੇ ਜਣੇ ਸੀਗੇ ਭਾਜੀ?
ਅਸੀਂ ਹੈਗੇ ਸੀਗੇ ਪੰਜ ਜਣੇ, ਮੈਂ ਹੀ, ਇੱਕ ਮੇਰਾ ਯਾਰ ਸੀਗਾ ਹਰਿਆਣੇ ਤੋਂ ਆਇਆ ਮੁੰਡਾ, ਤੇ ਨਾਲ ਸੇਠੀ ਸੀਗਾ, ਤੇ ਨਾਲ ਇਹਦੀਆਂ ਦੋ ਫਰੈਂਡਾਂ ਜਿਹੜੀਆਂ ਨੇ ਬੱਸ ਸਟੈਂਡ ਤੋਂ ਇਹਨੂੰ ਫੋਨ ਫੋਨ ਕੀਤਾ ਜਾਂ ਉੱਦਾਂ ਚੱਕੀਆਂ ਚੁੱਕੀਆਂ ਜੋ ਵੀ, ਉੱਥੋਂ ਦੀ ਲੈ ਕੇ ਆਪਾਂ ਆ ਗਏ ਉੱਧਰ ਪਹਿਲੇ ਵਾਲੇ ਪੀਜੇ ਤੇ।
ਓਕੇ।
ਤੇ ਹੁਣ ਇਹ ਕਹਿੰਦਾ ਤੁਸੀਂ ਚੱਲਣਾ ਭਾਜੀ, ਆਜੋ ਅੰਦਰ। ਅਸੀਂ ਆਪਾਂ ਗੱਡੀ ਬੈਠੇ ਆ, ਕਿਉਂਕਿ ਗੱਡੀ ਅੰਦਰ ਜਾਣੀ ਨਹੀਂ। ਤਾਂ ਫੋਨ ਆਇਆ ਤੇ ਪਿੱਛੋਂ ਕੜਪੜ ਦੀ ਕੜਪੜ ਦੀ ਆਵਾਜ਼ ਆਉਂਦੀ ਪਈ ਸੀਗੀ, ਤੇ ਮੈਨੂੰ ਲੱਗਿਆ ਮੈਂ ਕੋਈ ਗੱਲਬਾਤ ਨਾ ਹੋ ਗਈ ਹੋਵੇ।
ਠੀਕ ਹੈ।
ਮੈਂ ਹੀ ਤਾਂ ਲਾ ਕੇ ਆਇਆ ਨੂੰ ਉੱਥੇ, ਵਾਪਸੀ ਵੀ ਮੇਰੇ ਨਾਲ ਆਇਆ ਆ, ਇੱਥੇ ਆਇਆ, ਇੱਥੇ ਗੱਡੀ ਲਾਈ ਤੇ ਉਹਦਾ 15 ਮਿੰਟ ਬਾਅਦ ਫੋਨ ਆ ਗਿਆ।
ਵਾਪਸੀ ਵੇ ਤੁਸੀਂ ਇੱਥੇ ਆ ਗਏ? ਮਤਲਬ ਕੀ ਲੋੜ ਪੈ ਗਈ ਸੀ ਦੋ ਪੀਜੀ ਚੇਂਜ ਕਰਨ ਦੀ?
ਯਾਰ ਮੈਂ ਉਹੀ ਦੱਸਦਾ ਨਾ, ਇਹ ਅੰਦਰ ਦਾ ਜਿਹੜਾ ਮੈਟਰ ਸੀ ਨਾ, ਕਿਉਂਕਿ ਮੈਂ ਤਾਂ ਹੀ ਬਾਹਰ, ਅਸੀਂ ਆਪਣਾ ਗਏ ਸੀਗੇ।
ਹੂੰ ਹੂੰ ਹੂੰ
ਜਿੱਦਾਂ ਇਹਦਾ ਫੋਨ ਆਇਆ, ਮੈਂ ਕਿਹਾ ਤੂੰ ਕੋਈ ਨਹੀਂ ਹੋਇਆ ਆਪਣਾ ਅੰਦਰੋਂ ਤੇ ਤੂੰ ਆ ਕੇ ਫ੍ਰੀ ਹੋ ਕੇ ਫੋਨ ਲਾ ਦੀ।
ਹੂੰ। ਪੀਜੀ ਦੇ ਕੋਈ ਗਲਤ ਕੰਮ ਹੁੰਦਾ ਸੀ ਕਿਤੇ? ਤੁਸੀਂ ਗਏ ਸੀ ਕਿੱਦਾਂ ਮਤਲਬ?
ਵੀਰੇ, ਮੈਂ ਅੰਦਰ ਨਹੀਂ ਗਿਆ, ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ, ਮੈਂ ਸਿਰਫ ਅੰਦਰ ਗਿਆ ਐਸ ਕਮਰੇ ਦੇ।
ਹਾਂ, ਨਹੀਂ, ਉਹੀ ਐਕਸਪਲੇਨ ਕਰਦੇ ਪਏ ਨਾ ਆਪਾਂ।
ਭਾਜੀ, ਹੁਣ ਇਹ ਗੱਲ ਦੱਸੋ, ਜਿਹੜੇ ਅੰਦਰ ਉੱਪਰ ਤਿੰਨ ਮੁੰਡੇ ਬਿਠਾਏ ਹੋਏ ਆ, ਉਹ ਮੁੰਡੇ ਕੌਣ ਨੇ?
ਹਾਂ, ਇਹ ਮੁੰਡੇ ਪੀਜੀ ਦੇ ਕੇਅਰ ਟੇਕਰ ਹੈ ਮੇਰੇ ਖਿਆਲ ਨਾਲ।
ਉਹ ਇੱਥੇ ਦੇ ਰਹਿੰਦੇ ਨੇ ਕੇਅਰਟੇਕਰ?
ਹਾਂ, ਤੇ ਨਾਲੇ ਹੈਰਾਨਗੀ ਦੀ ਗੱਲ ਇਹ ਵੀ ਹੈਗੀ ਹੈ ਵਿੱਚ ਜਿਹੜੇ ਆਪਣੇ ਕੈਮਰੇ ਲੱਗੇ ਇਸ ਬਿਲਡਿੰਗ 'ਚ, ਕਿਉਂਕਿ ਜਦੋਂ ਆਪਾਂ ਜਾਂਚ ਪੜਤਾਲ ਕਰਨੀ, ਕੈਮਰੇ ਇੱਕ ਬਹੁਤ ਵੱਡਾ ਸਾਧਨ ਹੈ ਆਪਾਂ ਨੂੰ ਕਲੈਰਿਟੀ ਟਰਾਂਸਪੇਰੈਂਸੀ ਦੇਣ ਦਾ।
ਜੀ।
ਤੇ ਕੈਮਰੇ ਤੇ ਡੀਵੀਆਰ ਪੱਟੇ ਪਿਆ, ਬਹੁਤ ਹੈਰਾਨਗੀ ਦੀ ਗੱਲ ਹੈ, ਡੀਵੀਆਰ ਕਿੱਦਾਂ ਨਿਕਲ ਗਏ ਇੱਥੋਂ ਦੀ?
ਨਹੀਂ, ਬਾਹਰ ਤਾਂ ਦੇਖੋ ਨਾ, ਬਾਹਰ ਕੈਮਰੇ ਲੱਗੇ ਹੋਏ ਆ, ਫਿਰ ਅੰਦਰ ਡੀਵੀਆਰ ਪੱਟਣ ਦਾ ਮਤਲਬ ਕੀ ਹੈ?
ਕੈਮਰੇ ਲੱਗੇ ਆ, ਡੀਵੀਆਰ ਕਿੱਥੇ ਗਏ? ਰਾਈਟ, ਮੈਂ ਉਹੀ ਕਹਿੰਦਾ ਨਾ, ਕੁਛ ਨਾ ਕੁਛ ਵਿੱਚ ਸਾਜ਼ਿਸ਼ ਹੈਗੀ ਨਾ, ਇਸ ਕਨਸਪੀਰੇਸੀ ਹੈ ਨਾ ਇਸ ਚੀਜ਼ ਦੀ ਕਿ ਆਪਣਾ
ਭਾਜੀ, ਇਹ ਡੀਵੀਆਰ ਜੇ ਕਿਤੇ ਲੱਗਾ, ਇਹ ਤਾਂ ਕਿਸੇ ਭੇਤੀ ਨੂੰ ਪਤਾ ਹੋਏਗਾ ਡੀਵੀਆਰ ਕਿੱਥੇ ਲੱਗਾ, ਜਿਹੜਾ ਉੱਥੇ ਨੌਲੇਜ ਹੋਊਗੀ।
ਜਿਹੜਾ ਜਿਹੜਾ ਜਿਹਨੂੰ ਨੌਲੇਜ ਹੋਊਗੀ। ਹੁਣ ਤੁਹਾਡੇ ਘਰ 'ਚ ਕਿਹੜਾ ਭਾਂਡਾ ਕਿੱਥੇ ਪਿਆ ਤੁਹਾਨੂੰ ਪਤਾ ਆ।
ਕਿਸੇ ਗੈਸਟ ਨੂੰ ਨਹੀਂ, ਕਿਸੇ ਗੈਸਟ ਨੂੰ ਤਾਂ ਨਹੀਂ ਪਤਾ ਹੋਏਗਾ।
ਇੱਕ ਚੀਜ਼ ਹੋਰ ਦੱਸੋ, ਜਦੋਂ ਲਾਸਟ ਉਹਦੀ ਡੈਥ ਹੋਈ ਹੈ, ਸਭ ਤੋਂ ਪਹਿਲਾਂ ਫੋਨ ਕਿਹਨੂੰ ਜਾਂਦਾ ਕਿ ਇੱਥੇ ਇਹ ਜਿਹੜੇ ਹਾਲਾਤ?
ਵੀਰੇ, ਮੈਂ ਸੁੱਤਾ ਪਿਆ 11:30 ਵਜੇ ਦੇ ਆਸ-ਪਾਸ, ਕਿੰਨਾ 10 11 ਵਜੇ ਦੇ ਵਿੱਚ ਹੈ ਨਾ। ਹਾਂ, ਮੈਨੂੰ ਫੋਨ ਆਇਆ ਸੀ, ਭਾਬੀ ਦਾ ਫੋਨ ਆਇਆ ਸੀਗਾ ਕਿ ਸੇਠੀ ਤੁਹਾਡੇ ਨਾਲ ਸੀਗਾ ਰਾਤੀ? ਮੈਂ ਕਿਹਾ ਹਾਂ, ਹੈਗਾ ਸੀ ਨਾਲ।
ਅੱਛਾ, ਇਹਨਾਂ ਦੀ ਮੈਰਿਜ ਹੋਈ ਪਈ ਸੀ ਇਹਨਾਂ ਦੀ?
ਨਹੀਂ, ਅਨਮੈਰਿਡ ਸੀ।
ਅਨਮੈਰਿਡ।
ਹਾਂ, ਤੇ ਮੈਂ ਫਿਰ ਆਪਣਾ ਕੀ ਕਹਿੰਦੇ ਉੱਥੇ ਜਦੋਂ ਮੈਨੂੰ ਫੋਨ ਆਇਆ ਤੇ ਮੈਨੂੰ ਕਹਿੰਦੇ ਉਹਦੀ ਤਬੀਅਤ ਖਰਾਬ ਹੈ। ਮੈਨੂੰ ਨਹੀਂ ਕਲੈਰਿਟੀ ਇੱਥੇ ਐ ਸੀਨ ਹੋਇਆ ਪਿਆ। ਮੈਨੂੰ ਭਾਬੀ ਨੇ ਕਿਹਾ ਕਿ ਇਦਾਂ ਇਦਾਂ ਉਹਦੀ ਤਬੀਅਤ ਖਰਾਬ ਹੈ, ਤੁਹਾਡੇ ਨਾਲ ਸੀ? ਮੈਂ ਕਿਹਾ ਹਾਂ, ਉਹ ਦੋਸਤ ਦੇ ਉੱਥੇ ਪੀਜੀ ਤੇ ਉੱਥੇ ਆਪਣਾ ਹੋਟਲ ਤੇ ਜੋ ਵੀ ਜਿੱਦਾਂ ਕਹਿ ਲਓ ਆਪਾਂ, ਉੱਥੇ ਸੋ ਗਿਆ। ਤੇ ਮੈਂ ਆ ਗਿਆ ਸੀ ਸਵੇਰੇ ਘਰੇ ਟਾਈਮ ਸਿਰ ਆਪਣਾ 6 ਵਜੇ ਆ ਗਿਆ ਸੀ ਮੈਂ ਘਰੇ। ਤੇ ਕਹਿੰਦੇ ਉਹ ਉੱਠਦਾ ਨਹੀਂ ਪਿਆ, ਉਹ ਤਬੀਅਤ ਜੀ ਉਹਦੀ ਖਰਾਬ ਹੈ, ਤੁਸੀਂ ਇੱਕ ਵਾਰੀ ਕਰੋ। ਮੈਂ ਕਿਹਾ ਸਾਬਾ ਕਿੱਥੇ? ਉਹ ਕਹਿੰਦੇ ਜਿਹੜਾ ਭਰਾ ਹੁੰਦਾ, ਵੱਡਾ ਭਰਾ ਆ, ਉਹ ਆਲਰੇਡੀ ਉਧਰੋਂ ਨਿਕਲ ਗਏ ਸੀ ਗੱਡੀ ਲੈ ਕੇ। ਇਧਰੋਂ ਦੀ ਮੈਂ ਆਪਣੇ ਫਾਦਰ, ਮੇਰੇ ਡਾਕਟਰ ਆ, ਮੈਂ ਆਪਣੇ ਫਾਦਰ ਨੂੰ ਨਾਲ ਲੈ ਕੇ ਆਪਾਂ ਉਸੇ ਟਾਈਮ ਇਧਰੋਂ ਆ ਗਏ। ਇੱਥੇ ਆ ਕੇ ਵੇਖਿਆ ਸੀਨ ਬਣਿਆ ਪਿਆ।
ਉਦਾਂ ਹੀ ਜਿਹੜਾ ਪੀਜੀ ਹੈ, ਕਿਹਦਾ ਹੈ, ਕਿਹਦਾ ਲੀਜ਼ ਤੇ ਹੈ ਜਾਂ ਆਪਣਾ ਕਿਸੇ ਬੰਦੇ ਦਾ?
ਐਸੀ ਤਾਂ ਮੇਰੇ ਖਿਆਲ ਨਾਲ ਲੀਜ਼ ਤੇ ਹੋਊਗਾ ਯਾਰ,
ਨਹੀਂ,
ਬ੍ਰਦਰ ਨੂੰ ਬੁਲਾਈਏ।
ਨਾਟ ਦਾ ਰਾਈਟ।
ਉਦਾਂ ਵੈਸੇ ਤੁਸੀਂ ਅਕਸਰ ਪਹਿਲਾਂ ਹੈ ਭਾਜੀ,
ਕਿੱਦਾਂ ਕਿੱਦਾਂ
ਜਦੋਂ ਇੱਥੇ ਆਏ ਤੁਸੀਂ ਇਕੱਠੇ ਆਏ ਸੀਗੇ ਤੇ ਜਦੋਂ ਵਾਪਸੀ ਗਏ ਉਦੋਂ ਘਰ ਇਕੱਲੇ ਇਕੱਲੇ ਗਏ ਸੀਗੇ?
ਵੀਰੇ? ਕੱਲੇ ਕੱਲੇ ਤਾਂ ਤਾਂ ਜਾਵਾਂਗੇ ਨਾ ਜੇ ਹੋ ਜਾਊਗਾ। ਮੈਂ ਕੱਲਾ ਹੀ ਗਿਆ, ਮੈਂ ਤੇ ਮੇਰਾ ਯਾਰ ਗਿਆ ਸੀ ਇਕੱਠੇ।
ਉਸ ਟਾਈਮ ਉਹਦੇ ਨਾਲ ਗੱਲ ਨਹੀਂ ਕੀਤੀ ਜਦੋਂ ਤੁਸੀਂ ਘਰ ਜਾਣ ਲੱਗੇ ਸਵੇਰੇ 6 ਵਜੇ ਨਾਲ ਗਏ ਸੀ?
ਮਤਲਬ ਜਦੋਂ ਤੁਸੀਂ ਜਾ ਰਹੇ ਸੀ ਵਾਪਸ?
ਉਹੀ ਕਹਿੰਦਾ ਮੈਂ ਨਾ, ਉਦੋਂ ਜਾਗਤ ਘਰਾੜੇ ਮਾਰ ਸੁੱਤਾ ਸੀਗਾ, ਘਰਾੜੇ ਮਾਰਦਾ ਨੀਂਦ ਚ ਪੂਰਾ ਸੀਗਾ, ਘੁੱਪ ਸੀਗਾ।
ਠੀਕ ਹੈ।
ਮੈਂ ਈਵਨ ਇਹਦਾ ਅੰਗੂਠਾ ਅੰਗੂਠਾ ਫੜ ਕੇ ਇਹਨੂੰ ਜਿਵੇਂ ਆਪਾਂ ਦਰਦ ਫੀਲ ਕਰਾਈ ਦੀ ਨਾ ਇੱਕ, ਉੱਠ ਉੱਠ ਚੱਲ ਘਰੇ ਚੱਲੀਏ, ਉਹਦੇ ਮੂੰਹ ਤੇ ਪਾਣੀ ਦੇ ਛਿੱਟੇ ਵੀ ਮਾਰੇ। ਉਹ ਜਿਹੜੀ ਕੁੜੀ ਸੀ ਨਾਲ, ਉਹਨੇ ਛਿੱਟੇ ਮਾਰਨ ਉਠਾਉਣ ਦੀ ਕੋਸ਼ਿਸ਼ ਕੀਤੀ। ਇਹ ਕਹਿੰਦੇ ਭਾਈ ਚੱਲ ਜਾਓ ਤੁਸੀਂ, ਮੈਂ ਸਵੇਰੇ ਆਉਂਗਾ, ਮਤਲਬ ਆਪਣੇ ਨੀਂਦ 'ਚ। ਤੇ ਅਸੀਂ ਫਿਰ ਆਪਣਾ 6 ਵਜ ਗਏ, ਆਪਾਂ ਆਪਣਾ ਆ ਗਏ। ਇਹ ਸੁੱਤਾ ਪਿਆ, ਉਹ ਤਾਂ ਚੰਗਾ ਭਲਾ ਹੀ ਘਰਾੜੇ ਮਾਰਦਾ ਸੀਗਾ।
ਮਤਲਬ ਰਾਤੀ ਤੁਸੀਂ ਇਕੱਠੇ ਹੀ ਸੀ?
ਹਾਂ, ਰਾਤੀ ਮੇਰੇ ਕੋਲ ਆਇਆ 2:30 ਵਜੇ ਦੇ ਆਸ-ਪਾਸ ਸਾਰੇ।
ਤੇ ਤੁਸੀਂ ਲਾਸਟ ਘਰ ਕਿੰਨੇ ਵਜੇ ਮਤਲਬ ਪਹੁੰਚ ਗਏ ਸੀ ਇੱਥੋਂ ਦੀ?
ਮੈਂ 6:30 ਵਜੇ ਦੇ ਆਸ-ਪਾਸ, ਹਾਂ, ਲਗਭਗ ਲਗਭਗ ਉੱਥੇ ਹੀ, ਇੱਥੇ ਹੀ।
6:30 ਤੁਸੀਂ ਪਹੁੰਚ ਗਏ, ਉਸ ਵੇਲੇ ਇੱਥੇ ਹੀ ਸੀ? ਠੀਕ ਹੈ।
ਤੇ ਉਦੋਂ ਠੀਕ ਸੀਗਾ?
ਹਾਂ, ਉਦੋਂ ਜਦੋਂ ਮੈਂ ਲਾਸਟ ਟਾਈਮ ਵੇਖ ਕੇ ਗਿਆ ਨਾ ਲਾਸਟ ਵਿਜ਼ਿਟ ਤੇ, ਉਦੋਂ ਬਿਲਕੁਲ ਸਾਊਂਡ ਐਂਡ ਅਲਾਈਵ ਸੀਗਾ।
ਮਤਲਬ ਉਦੋਂ ਠੀਕ ਸੀ।
ਹਾਂ, ਕੋਈ ਦਿੱਕਤ ਨਹੀਂ ਉਸ ਟਾਈਮ।
ਤੇ ਉਦੋਂ ਤੁਹਾਨੂੰ ਦਿਖਿਆ ਇੱਥੇ ਕੋਈ ਹੋਰ ਕੋਈ ਅਣਜਾਣ ਬੰਦਾ ਜਾਂ ਕੋਈ ਉਹਦੇ ਨਾਲ ਕੋਈ ਦਾਰੂ ਜਿੱਦਾਂ ਪੀ ਗਿਆ ਹੋਵੇ ਜਾਂ ਪੀਣ ਲੱਗਾ ਹੋਵੇ ਜਿੱਦਾਂ ਕੁਝ?
ਵੀਰੇ, ਮੈਂ ਉਹੀ ਕਹਿਣਾ ਪਿਆ, ਮੈਨੂੰ ਇਹ ਗੱਲ ਕੁੜੀ ਤੋਂ ਸੁਣਨ ਨੂੰ ਆਈ ਜਿਹੜੀ ਮੈਂ ਤੁਹਾਡੇ ਸਾਹਮਣੇ ਸਪੀਕਰ ਤੇ ਪਾਈ ਹੈ।
ਹਾਂਜੀ ਹਾਂਜੀ, ਉਹਨੇ ਕਹੇ ਨਹੀਂ।
ਮੈਨੂੰ ਨਹੀਂ ਪਤਾ ਮੁੰਡਾ ਕਿਹੜਾ, ਤੇ ਮੈਂ ਆਪ ਉਹੀ ਚਾਹੁੰਦਾ ਆਪਾਂ ਨੂੰ rather than wasting the time ਆਪਾਂ ਉਹ ਮੁੰਡਾ ਫੜੀਏ ਪਹਿਲਾਂ ਜਾ ਕੇ।
ਤੇ ਜਦੋਂ
ਠੀਕ ਹੈ, ਹਾਂ, ਜਿਹੜਾ ਨਾਲ ਕਿਉਂ ਉਹ ਭੇਤ ਖੋਲੂਗਾ ਨਾ, ਗੱਲ ਕੀ ਹੋਈ ਹੈ, ਕੀ ਚੀਜ਼ ਲਿੱਤੀ ਹੈ, ਕੁਝ ਪਾਇਆ, ਕੀ ਚੀਜ਼ ਹੈ।
ਮਤਲਬ ਜਿੰਨਾ ਡਰਿੰਕ ਕੀਤੀ ਉਹਨੇ। ਮਤਲਬ ਤੁਹਾਡੇ ਦੱਸਣ ਮੁਤਾਬਕ ਕਿ ਲਾਸਟ ਟਾਈਮ ਉਹ ਮੁੰਡਾ ਸੀਗਾ ਨਾਲ?
ਨਹੀਂ, ਲਾਸਟ ਟਾਈਮ ਤਾਂ ਇਕੱਲਾ ਹੀ ਯਾਰ ਵੀਰੇ ਇੱਥੇ। ਉਸ
ਅੱਛਾ, ਕੱਲਾ ਸੀ।
ਬਾਕੀ ਕੋਈ ਨਹੀਂ ਸੀ ਇੱਥੇ ਮੌਕੇ ਤੇ ਹੋਰ?
ਤੋਂ ਪਹਿਲਾਂ ਜਿਹੜਾ ਪਹਿਲੇ ਪੀਜੀ ਤੇ ਗਿਆ ਨਾ, ਉੱਥੇ ਮੁੰਡਾ ਤੇ ਇੱਕ ਕੁੜੀ ਹੈਗੀ ਸੀ ਕਿ ਕੋਈ ਆਲਰੇਡੀ, ਤੇ ਦੋ ਜਣੀਆਂ ਕੁੜੀਆਂ ਗਈਆਂ ਸੀਗੀਆਂ ਤੇ ਇੱਕ ਸੇਠੀ ਗਿਆ ਸੀਗਾ।
ਕੁੜੀਆਂ ਨੂੰ ਡ੍ਰੌਪ ਕਰਨ ਕੌਣ ਗਿਆ, ਉਹ ਪਤਾ ਲੱਗਾ ਕੁਝ?
ਲਾਸਟ ਉਹ ਮੇਰੇ ਨਾਲ ਗਈਆਂ, ਮੈਂ ਉਹਨਾਂ ਨੂੰ ਨਕੋਦਰ ਚੌਂਕ ਲਾਇਆ ਆ।
ਅੱਛਾ, ਤੁਹਾਡੇ ਨਾਲ ਚੱਲ ਗਏ ਉਹ।
ਹਾਂ, ਉਹ ਜਦੋਂ ਦੱਸਿਆ ਨਾ ਪੈਸੇ ਪੂਸੇ ਵਾਲੀ ਗੱਲ ਹੋਈ, ਫਿਰ ਮੈਂ ਉਹਨਾਂ ਨੂੰ ਪੈਸੇ ਪੂਸੇ ਦਿੱਤੇ, ਉਹ ਕੋਈ ਨਹੀਂ ਚੱਲ ਜਾਓ ਤੁਸੀਂ।
ਹੂੰ ਹੂੰ
ਉਹ ਵਿਚਾਰੀਆਂ ਐ ਕਰਦੀਆਂ ਸੀਗੀਆਂ ਕਿ ਸਾਡੇ ਨਿਆਣੇ ਹੈਗੇ, ਦੁੱਧ ਦੁੱਧ ਲੈਣਾ, ਸਾਡਾ ਸਮੇਂ ਬਰਬਾਦ ਕਰਤਾ। ਤੇ ਮੈਂ ਪੈਸੇ ਪੂਸੇ ਦੇ ਕੇ ਉਹਨਾਂ ਨੂੰ ਮੈਂ ਕਿਹਾ ਜਾਓ ਤੁਸੀਂ, ਕੋਈ ਨਹੀਂ, ਘਰੇ ਚੱਲ ਜਾਓ।
ਹੂੰ ਠੀਕ ਹੈ।
ਉੱਥੋਂ ਹੀ ਮੈਨੂੰ ਉਹ ਟ੍ਰਾਂਜੈਕਸ਼ਨ ਤੋਂ ਹੀ ਮੈਨੂੰ, ਇੱਕ ਮਿੰਟ ਵੀਰੇ, ਉਸ ਟ੍ਰਾਂਜੈਕਸ਼ਨ ਤੋਂ ਹੀ ਮੈਨੂੰ ਪਤਾ ਲੱਗਾ।
ਮਤਲਬ ਜੋ ਵੀ ਕੁਝ ਹੋਇਆ ਉਹ 5-6 ਵਜੇ ਤੋਂ ਬਾਅਦ ਹੋਇਆ?
ਉਹ ਕੁੜੀ ਨਾਲ ਕੰਟੈਕਟ ਕੀਤਾ ਕਿਉਂਕਿ ਮੇਰੇ ਕੋਲ ਤਾਂ ਹੋਰ ਰਾਬਤਾ ਕਰਨ ਦਾ ਕੋਈ ਤਰੀਕਾ ਨਹੀਂ ਸੀਗਾ।
ਕਿ ਕਿੱਦਾਂ?